ਇਸ ਵੇਲੇ ਦੀ ਵੱਡੀ ਖਬਰ ਗੁਰਦਾਸਪੁਰ ਤੋਂ ਆ ਰਹੀ ਹੈ ਸਾਹਮਣੇ। ਗੁਰਦਾਸਪੁਰ ਪੁਲਿਸ ਨੂੰ ਮਿਲੀ ਵੱਡੀ ਸਫਲਤਾ। ਬੱਬਰ ਖਾਲਸਾ ਇੰਟਰਨੈਸ਼ਨਲ ਬੀਕੇਆਈ ਵੱਲੋਂ ਰਚੀ ਗਈ ਵੱਡੀ ਅੱਤਵਾਦੀ ਸਾਜ਼ਿਸ਼ ਨੂੰ ਸਫਲਤਾਪੂਰਵਕ ਨਾਕਾਮ ਕਰਨ ਦਾ ਗੁਰਦਾਸਪੁਰ ਪੁਲਿਸ ਨੇ ਕੀਤਾ ਹੈ ਦਾਅਵਾ। ਐਂਟੀ ਗੈਂਗਸਟਰ ਟਾਸਕ ਫੋਰਸ ਦੀ ਸੂਚਨਾ ਤੇ ਦੋ ਏ ਕੇ ਸੰਤਾਲੀ ਰਾਈਫਲਾਂ, ਜਿੰਦਾ ਕਾਰਤੂਸ ਅਤੇ ਦੋ ਪੀ ਛਿਆਸੀ ਹੈਂਡ ਗ੍ਰਨੇਡ ਕੀਤੇ ਹਨ ਗੁਰਦਾਸਪੁਰ ਪੁਲਿਸ ਨੇ ਬਰਾਮਦ।
ਦੇਖੋ ਜੀ, A G T F, anti gangster task force ਦੀ ਸਿਕਿਉਰਿਟੀ ਇਨਫੋਰਮੇਸ਼ਨ ਅਤੇ ਜਿਹੜਾ ਇੰਟੈਲੀਜੈਂਸ ਲੈਡ ਆਪਰੇਸ਼ਨ ਜਿਹੜਾ ਸੀਗਾ, ਉਹਦੇ ਵਿੱਚ ਇਨਫੋਰਮੇਸ਼ਨ ਆਈ ਸੀਗੀ। ਉਸ ਬਿਹਾਫ ਤੇ ਅ, ਗੁਰਦਾਸਪੁਰ ਦੇ ਪੁਰਾਣਾ ਸ਼ਾਲਾ ਦੇ ਵਿੱਚ ਇੱਕ ਐਫ ਆਈ ਆਰ ਜਿਹੜੀ ਹੈਗੀ ਅੰਡਰ ਐਕਸਪਲੋਸਿਵ ਐਕਟ ਅਤੇ ਜਿਹੜਾ ਆਰਮਸ ਐਕਟ ਦਰਜ ਕੀਤੀ ਗਈ ਹੈਗੀ, ਜਿਹਦੇ ਵਿੱਚ ਦੋ A K ਸੰਤਾਲੀ, ਦੋ ਹੈਂਡ ਗ੍ਰੇਨੇਡ ਅਤੇ ਲਾਈਵ ਰਾਉਂਡਸ ਜਿਹੜੇ ਹੈਗੇ ਬਰਾਮਦ ਹੋਏ ਆ ਜੀ। ਇਹਦੇ 'ਚ ਅਸੀਂ ਜਿਹੜਾ ਫਰਦਰ ਕਿਵੇਂ ਇਹਨਾਂ ਦਾ ਸੋਰਸ ਕੀ ਸੀ, ਕਿੱਥੇ ਜਾਣਾ ਸੀ, ਇਹ ਸਾਰੀ ਚੀਜ਼ਾਂ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਜੀ। Thank you.
Shri Radhe cloth house ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।